ਭਾਰੀ ਬਣਾਵਟ, ਸ਼ਾਨਦਾਰ ਫਿਨਿਸ਼ ਅਤੇ ਤਗੜਾ ਲੁੱਕ, ਮਸ਼ੀਨ ਜੋ ਦੇਖਣ ਵਿੱਚ ਵੀ ਨੰਬਰ ਇੱਕ ਅਤੇ ਕੰਮ ਕਰਨ ਵਿੱਚ ਵੀ ਨੰਬਰ ਇੱਕ। ਇਹ ਰੀਪਰ ਤੇਰਾਂ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਟਰਾਲੀ ਫੁੱਲ ਕਰ ਦਿੰਦਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮਾਨ Malerkotla ਵਾਲਿਆਂ ਵੱਲੋਂ ਤਿਆਰ ਕੀਤਾ ਗਿਆ new straw reaper ਦੋ ਹਜ਼ਾਰ ਛੱਬੀ model. ਸਭ ਤੋਂ ਪਹਿਲਾਂ ਗੱਲ ਕਰੀਏ ਆਪਾਂ ਕਟਰ ਸਾਈਜ਼ ਦੀ, ਤਾਂ ਮਾਨ ਵਾਲਿਆਂ ਨੇ ਇੱਥੇ ਕਟਰ ਦਾ ਸਾਈਜ਼ ਸਾਢੇ ਸੱਤ ਫੁੱਟ ਦਿੱਤਾ ਹੈ ਤਾਂ ਕਿ ਤੁਸੀਂ ਬਹੁਤ ਹੀ ਘੱਟ ਸਮੇਂ ਵਿੱਚ ਜ਼ਿਆਦਾ ਤੋਂ ਜ਼ਿਆਦਾ ਕੰਮ ਕਰ ਸਕੋ। ਇਸ ਤੋਂ ਬਾਅਦ ਗੱਲ ਕਰੀਏ ਜੀ ਆਪਾਂ ਸਾਈਡ ਵੱਲ ਦੀ, ਤਾਂ ਇੱਥੇ A R B company ਦੀਆਂ ਬੇਅਰਿੰਗ ਲਗਾਈਆਂ ਹੋਈਆਂ ਹਨ ਅਤੇ ਬੁਰਸ਼ ਵਾਲੀਆਂ ਪੁੱਲੀਆਂ ਦੇ ਉੱਪਰ ਇੱਕ ਕਵਰ ਦਿੱਤਾ ਗਿਆ ਹੈ ਜੋ ਕਿ ਲੁੱਕ ਵਾਈਜ਼ ਵੀ ਬਹੁਤ ਵਧੀਆ ਲੱਗਦਾ ਹੈ ਅਤੇ ਇਸ ਵਿੱਚ ਸੇਫਟੀ ਦਾ ਵੀ ਪੂਰਾ ਧਿਆਨ ਰੱਖਿਆ ਗਿਆ ਹੈ। ਅਤੇ ਗੱਲ ਕਰਦੇ ਹਾਂ ਟਾਇਰਾਂ ਦੀ, ਇਸ ਵਿੱਚ ਮਾਨ ਵਾਲਿਆਂ ਨੇ ਸੱਤ ਉੱਨੀ ਸਾਈਜ਼ ਦਾ ਟਾਇਰ ਵੱਡੀ ਹੱਬ ਨਾਲ ਦਿੱਤਾ ਗਿਆ ਹੈ। ਜੇਕਰ ਗੱਲ ਕਰੀਏ ਹੁਣ ਬੈਕ ਸਾਈਡ ਕਵਰ ਦੀ, ਤਾਂ ਮਾਨ ਵਾਲਿਆਂ ਨੇ ਇੱਥੇ back side cover full heavy duty ਵਿੱਚ ਤਿਆਰ ਕੀਤਾ ਹੈ ਅਤੇ ਇਸ ਦੇ ਅੰਦਰ ਦੋ ਪੱਖੇ ਦਿੱਤੇ ਹਨ ਅਤੇ ਇਹਨਾਂ ਪੱਖਿਆਂ ਦੇ ਅੰਦਰ ਚਾਰ ਚਾਰ ਫਰ ਲਗਾਏ ਹੋਏ ਹਨ ਤਾਂ ਕਿ ਕਿਸਾਨ ਵੀਰਾਂ ਨੂੰ ਅੱਗੇ ਜਾ ਕੇ ਕਿਸੇ ਵੀ ਦਿੱਕਤ ਜਾਂ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਜੇ ਗੱਲ ਕਰੀਏ ਹੁਣ ਟੂਲ ਬਾਕਸ ਦੀ, ਤਾਂ ਮਾਨ ਵਾਲਿਆਂ ਨੇ ਇੱਥੇ ਇੱਕ ਇੱਧਰ ਟੂਲ ਬਾਕਸ ਦਿੱਤਾ ਗਿਆ ਹੈ ਤੇ ਇੱਕ ਅੱਗੇ ਟੂਲ ਬਾਕਸ ਪ੍ਰੋਵਾਈਡ ਕੀਤਾ ਹੈ, ਜਿੱਥੇ ਅਕਸਰ ਦੇਖਿਆ ਜਾਂਦਾ ਹੈ ਕਿ ਲੋਕ straw reaper ਦੇ ਫਰੰਟ ਉੱਤੇ ਜਾਂ ਚਾਦਰ ਲਗਾ ਦਿੰਦੇ ਹਨ, ਉੱਥੇ ਮਾਨ ਵਾਲਿਆਂ ਨੇ ਕਿਸਾਨਾਂ ਲਈ ਇੱਕ ਵੱਡੀ ਸਹੂਲਤ ਦਿੱਤੀ ਹੈ, ਇੱਕ ਬਹੁਤ ਹੀ ਵੱਡੀ ਸਪੇਸ ਪ੍ਰਦਾਨ ਕੀਤੀ ਹੈ ਤਾਂ ਕਿ ਕਿਸਾਨ ਵੀਰਾਂ ਨੂੰ ਕੋਈ ਵੀ ਦਿੱਕਤ ਨਾ ਹੋਵੇ, ਉਹ ਆਪਣਾ ਕੋਈ ਵੀ ਸਮਾਨ ਆਸਾਨੀ ਨਾਲ ਇਸ ਦੇ ਅੰਦਰ ਰੱਖ ਸਕਦੇ ਹਨ। ਜੇ ਕੋਈ ਵੀ ਕਿਸਾਨ ਵੀਰ ਇਹ ਰੀਪਰ ਖਰੀਦਣਾ ਜਾਂ ਬੁੱਕ ਕਰਵਾਉਣਾ ਚਾਹੁੰਦਾ ਹੈ ਤਾਂ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਜਲਦ ਤੋਂ ਜਲਦ ਸੰਪਰਕ ਕਰੋ। ਧੰਨਵਾਦ।